ਜਿਹੜਾ ਇਹਦਾ ਜੀਵਨ ਹੈ, ਜਿਹੜੀ ਇਹਦੀ ਜ਼ਿੰਦਗੀ ਹੈ, ਇੱਕ ਅਗਿਆਨਤਾ ਦਾ ਹਨੇਰਾ ਬਣ ਕੇ ਰਹਿ ਗਿਆ। ਇਹ ਸੱਚ ਜੇ ਕੋਈ ਵਿਰਲਾ ਮਨੁੱਖ ਹੈ ਜਿਹੜਾ ਗੁਰੂ ਗਿਆਨ ਦੇ ਨਾਲ ਜੁੜ ਕਰਕੇ ਬੇਕਾਰਾਂ ਤੋਂ ਨਿਰਲੇਪ ਹੈ, ਨਹੀਂ ਤੇ ਆਪਣੇ ਹਰ ਇੱਕ ਇਨਸਾਨ ਦੇ ਅੱਗੇ, ਹਰ ਇੱਕ ਮਨੁੱਖ ਦੇ ਅੱਗੇ ਅਗਿਆਨਤਾ ਦਾ ਹਨੇਰਾ ਛਾਇਆ ਹੋਇਆ ਹੈ। ਹਰ ਇੱਕ ਕਿਸੇ ਨਾ ਕਿਸੇ ਕਾਰਨ ਕਰਕੇ ਅਗਿਆਨਤਾ ਦੇ ਵਿੱਚ ਫਸਿਆ ਹੋਇਆ ਹੈ। ਕੋਈ ਵਿਸ਼ਿਆਂ ਦੇ ਵਿੱਚ, ਕੋਈ ਵਾਸਨਾ ਦੇ ਵਿੱਚ, ਕੋਈ ਪਦਾਰਥਾਂ ਨੂੰ ਦੇਖ ਕਰਕੇ ਉਹਦੇ ਉੱਤੇ ਲੁਪਾਈਮਾਨ ਹੋ ਗਿਆ, ਬੇਈਮਾਨ ਹੋ ਗਿਆ। ਇਹ ਮਨ ਹੈ ਨਾ ਜਿਹੜਾ, ਮਨ ਹੈ ਦੁਨੀਆ ਦੇ ਮਾਇਕ ਪਦਾਰਥਾਂ ਨੂੰ ਦੇਖ ਕੇ ਉਹਦੇ ਉੱਤੇ ਮੋਹਿਤ ਹੋ ਜਾਂਦਾ ਹੈ। ਮਨ ਐਸਾ ਸ਼ੈਤਾਨ ਹੈ, ਮਨ ਐਸਾ ਬੇਈਮਾਨ ਹੈ, ਦੁਨੀਆ ਦੀ ਕੋਈ ਵਧੀਆ ਪਦਾਰਥ, ਕੋਈ ਵਧੀਆ ਵਸਤੂ ਵੇਖੀ ਨਹੀਂ ਤੇ ਮਨ ਬੇਈਮਾਨ ਹੋ ਜਾਂਦਾ। ਵੇਖਦੇ ਆ ਨਾ ਆਪਾਂ ਉਸ ਵਕਤ ਸੱਚ ਕਰਕੇ ਜਾਣਿਓ, ਮਨੁੱਖ ਦੀ ਜਿਹੜੀ ਆਪਣੀ ਹੈਸੀਅਤ ਹੈ ਉਹ ਭੁੱਲ ਜਾਂਦਾ ਹੈ। ਜਦੋਂ ਮਨ ਬੇਈਮਾਨ ਹੋ ਜਾਏ ਨਾ, ਆ ਵੇਖਦੇ ਆ ਆਪਾਂ ਸੰਸਾਰ ਦੇ ਵਿੱਚ ਵਿਚਰਦੇ ਆ, ਦੁਨੀਆ ਦੇ ਵਿੱਚ ਰਹਿੰਦੇ ਆ, ਸੋਸ਼ਲ ਮੀਡੀਆ ਦਾ ਯੁੱਗ ਹੈ, ਇੱਥੇ ਤਖਤਾਂ ਦੇ ਜਥੇਦਾਰ ਬੇਈਮਾਨ ਹੋ ਜਾਂਦੇ ਨੇ। ਬੋਲੋ ਸਤਨਾਮ। ਆ ਰੌਲਾ ਪੈ ਰਿਹਾ ਨਾ, ਦੇਖ ਰਹੇ ਆ। ਆਪਣੇ ਰੁਤਬੇ ਭੁੱਲ ਜਾਂਦਾ ਬੰਦਾ, ਆਪਣਾ ਅਹੁਦਾ ਭੁੱਲ ਜਾਂਦਾ ਵੀ ਮੈਂ ਕਿਸ ਅਹੁਦੇ ਤੇ ਸਥਾਪਿਤ ਹਾਂ। ਦੁਨੀਆ ਦੀਆਂ ਚੜਾਈਆਂ ਹੋਈਆਂ ਪਹਿਟਾਵਾਂ ਤੇ ਬੇਈਮਾਨ। ਸੇਵਾਦਾਰ ਨੇ ਤਾਂ ਸੇਵਾ ਕਰਨੀ ਹੈ, ਸੰਗਤ ਨੇ ਤੇ ਭੇਟਾ ਚੜਾਉਣੀ ਹੈ ਨਾ, ਪਰ ਰਤਬਾ ਭੁੱਲ ਗਿਆ, ਮਨ ਅੰਦਰ ਬੇਈਮਾਨੀ ਆ ਗਈ, ਮਨ ਵੈਕਾਰੀ ਹੋ ਗਿਆ। ਇਸ ਕਰਕੇ ਜਦੋਂ ਮਨ ਵੈਕਾਰੀ ਹੁੰਦਾ ਨਾ, ਅੰਧੇ ਜੀਵਨ ਆ, ਭਾਵ ਕਿ ਕੋਈ ਬਿਰਲਾ ਏ ਜਿਹੜਾ ਗੁਰੂ ਗਿਆਨ ਦੇ ਨਾਲ ਜੁੜਿਆ ਹੋਇਆ, ਨਹੀਂ ਤੇ ਸੰਸਾਰ ਦੇ ਵਿੱਚ ਕਿਤੇ ਨਿਗਾਹ ਮਾਰ ਕੇ ਵੇਖੋ, ਦੁਨੀਆ ਦੇ ਵਿੱਚ ਜਦੋਂ ਵਿਚਰਦੇ ਆ, ਸੰਸਾਰ ਵੱਲ ਤੱਕਦੇ ਆ, ਸੰਸਾਰ ਦਾ ਹਾਲਾਤ ਇਦਾਂ ਦੇ ਹੋ ਗਏ ਨੇ ਕਿ ਗੁਰਮੁਖ ਪਿਆਰਿਓ, ਮਨੁੱਖ ਆਪਣੇ ਅਹੁਦੇ ਭੁੱਲ ਜਾਂਦਾ, ਰੁਤਬੇ ਭੁੱਲ ਜਾਂਦਾ, ਆਪਣੀ ਜ਼ਮੀਰ ਭੁੱਲ ਜਾਂਦਾ, ਦੁਨੀਆ ਦੇ ਮਾਇਕ ਪਦਾਰਥਾਂ ਤੇ ਡੁੱਲ ਜਾਂਦਾ ਹੈ, ਬੇਈਮਾਨ ਹੋ ਜਾਂਦਾ ਹੈ।
ਬਾਅਦ ਦੇ ਵਿੱਚ ਭਾਵੇਂ ਹੱਥ ਜੋੜ ਜੋੜ ਕੇ ਮਾਫੀਆਂ ਮੰਗੀ ਜਾਵੇ, ਕਹੀ ਜਾਵੇ ਮੈਂ ਭੁੱਲ ਗਿਆ ਜੀ, ਮੇਰੇ ਦਿਮਾਗ ਦੇ ਵਿੱਚੋਂ ਨਿਕਲ ਗਿਆ, ਇਹ ਹੋ ਗਿਆ, ਆਹ ਹੋ ਗਿਆ, ਉਹ ਗੱਲਾਂ ਵੱਖਰੀਆਂ ਨੇ। ਪਰ ਮੇਰੇ ਪਾਤਸ਼ਾਹ ਜੀ ਕਹਿੰਦੇ ਨੇ ਵਿਚਾਰ ਦੇਖ, ਸੋਚ ਸੋਚ ਕੇ ਵੇਖਿਆ ਕਰ ਕਿ ਕਿੰਨੇ ਕੁ ਦਿਨ ਦੀ ਤੇਰੀ ਜ਼ਿੰਦਗੀ ਹੈ। ਜਿਉਣਾ ਏ ਸੰਸਾਰ ਦੇ ਵਿੱਚ ਗੁਰੂ ਗਿਆਨ ਦੇ ਨਾਲ ਜੁੜ ਕਰਕੇ ਜਿਉ, ਬੇਈਮਾਨੀਆਂ ਦੇ ਨਾਲ ਜ਼ਿੰਦਗੀ ਜਿਉਈ ਤੇ ਕੀ ਜਿਉਈ, ਠੱਗੀਆਂ ਮਾਰ ਮਾਰ ਕੇ ਜ਼ਿੰਦਗੀ ਜਿਉਈ ਤੇ ਕੀ ਜਿਉਈ, ਫਰੇਬ ਕਰ ਕਰਕੇ ਜ਼ਿੰਦਗੀ ਜਿਉਈ ਤੇ ਕੀ ਜਿਉਈ, ਕਿਸੇ ਦੇ ਹੱਕ ਦੇ ਉੱਤੇ ਆਪਣਾ ਹੱਕ ਅਜਮਾ ਰਿਹਾ ਏ, ਕਿਸੇ ਹੱਕ ਦੇ ਉੱਤੇ ਬੇਈਮਾਨ ਹੋ ਰਿਹਾ ਏ। ਪਾਤਸ਼ਾਹ ਜੀ ਬਚਨ ਪਤਾ ਕੀ ਕਰਦੇ ਨੇ? ਕਹਿੰਦੇ ਕਿਸੇ ਦੂਜਿਆਂ ਦੇ ਹੱਕ ਦੇ ਉੱਤੇ ਡਾਕੇ ਮਾਰਨ ਵਾਲਾ ਬੰਦਾ, ਮਹਾਰਾਜ ਜੀ ਕਹਿੰਦੇ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮਰਦਾਰ ਨਾ ਖਾਏ। ਮਹਾਰਾਜ ਜੀ ਕਹਿੰਦੇ ਸੂਰ ਦੇ ਬਰਾਬਰ ਹੈ ਜ਼ਿੰਦਗੀ। ਜੈ ਜੇ ਗਾਂ ਦਾ ਮਾਸ ਖਾ ਲਿਆ, ਜੈ ਜਾਂ ਸੂਰ ਖਾ ਲਿਆ। ਮਹਾਰਾਜ ਕਹਿੰਦੇ ਕਿਸੇ ਦਾ ਹੱਕ ਖਾਣਾ ਨਾ, ਕਿਸੇ ਦਾ ਹੱਕ ਖਾਣਾ। ਕਈ ਵਾਰੀ ਹੁੰਦਾ ਕਿ ਦੁਨੀਆ ਨੂੰ ਅਸੀਂ ਬੜੀਆਂ, ਮੈਂ ਕੱਲ ਵੀ ਬੇਨਤੀ ਕਰ ਰਿਹਾ ਸੀ ਕਿ ਕਈ ਵਾਰ ਸਾਡਾ ਦੂਜਿਆਂ ਨੂੰ ਸਮਝਾਉਣ ਤੱਕ ਜ਼ੋਰ ਲੱਗਿਆ ਹੁੰਦਾ, ਦੀਵੇ ਥੱਲੇ ਹਨੇਰਾ ਹੁੰਦਾ। ਆਪ ਨਾ ਕਰੇ ਅਵਰੋਂ ਕੋ ਉਪਦੇਸੈ, ਆਵਤ ਜਾਵਤ ਜਨਮੈ ਮਰੈ। ਦੂਜੇ ਨੂੰ ਅਸੀਂ ਬੜੀਆਂ ਗੁਰਮਤ ਦੀਆਂ ਦਲੀਲਾਂ ਦੇ ਦੇ ਕੇ ਸਮਝਾਉਂਦੇ ਹਾਂ, ਦੂਜਿਆਂ ਨੂੰ ਅਸੀਂ ਬੜੀਆਂ ਹਕੀਕਤਾਂ ਦੇ ਨਾਲ ਬਹੁਤ ਕੁਝ ਕਹਿੰਦੇ ਹਾਂ, ਪਰ ਆਪ ਹਨੇਰੇ ਦੇ ਵਿੱਚ ਆਪ ਮਨ ਬੇਈਮਾਨੀਆਂ ਕਰਦਾ ਫਿਰਦਾ, ਮਨ ਸ਼ੈਤਾਨੀਆਂ ਕਰਦਾ ਫਿਰਦਾ, ਮਨ ਠੱਗੀਆਂ ਮਾਰਦਾ, ਮਨ ਚੋਰੀਆਂ ਕਰਦਾ। ਫਿਰ ਕੀ ਕਵਾਂਗੇ? ਇੱਕ ਬੇਸ ਇੱਕ ਭੇਖ ਹੈ। ਸਿੱਖਾਂ ਤੈਂ ਬੇਸ ਬਣਾਉਣਾ ਹੈ, ਭੇਖੀ ਤੇ ਬਹੁਤ ਤੁਰੇ ਫਿਰਦੇ ਨੇ। ਭੇਖ ਨੂੰ ਨਹੀਂ ਮਹਾਰਾਜ ਨੇ ਸਤਿਕਾਰ ਦਿੱਤਾ, ਵੇਸ ਨੂੰ ਸਤਿਕਾਰ ਦਿੱਤਾ। ਮਹਾਰਾਜ ਕਹਿੰਦੇ ਮੈਨੂੰ ਸਿੱਖ ਨਹੀਂ ਪਿਆਰਾ, ਮੈਨੂੰ ਰਹਿਤ ਪਿਆਰੀ ਹੈ। ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਠਾਕਰ ਮੈਂ ਉਸ ਕਾ ਚੇਰਾ। ਮੈਂ ਵਿਚਾਰ ਕੀ ਕਰ ਰਿਹਾ ਸੀ, ਜਿੱਥੇ ਇਹ ਬਾਣੀ ਦਾ ਬਚਨ ਸੰਸਾਰੀ ਜੀਵਾਂ ਤੇ ਲਾਗੂ ਹੁੰਦਾ, ਉੱਥੇ ਸਾਰਿਆਂ ਤੇ ਲਾਗੂ ਹੁੰਦਾ। ਉਹ ਉੱਥੇ ਚਾਹੇ ਕੋਈ ਗੁਰਮਤ ਦਾ ਉਪਦੇਸ਼ ਦੇਣ ਵਾਲਾ ਏ, ਚਾਹੇ ਗੁਰਮਤ ਦੇ ਉਪਦੇਸ਼ ਨੂੰ ਪੜਨ ਵਾਲਾ ਏ, ਚਾਹੇ ਕੋਈ ਗੁਰਮਤ ਦੇ ਉਪਦੇਸ਼ ਨੂੰ ਸੁਣਨ ਵਾਲਾ ਏ, ਮਹਾਰਾਜ ਜੀ ਕਹਿੰਦੇ ਅੰਧੇ ਜੀਵਨ ਆ। ਕਹਿੰਦੇ ਅਗਿਆਨੀ ਪੁਰਸਾ ਵਿਚਾਰ ਦੇਖ, ਕਹਿੰਦੇ ਸੋਚ ਕੇ ਤਾਂ ਵੇਖ, ਕਿਤੇ ਕੇ ਦਿਨ ਆ, ਕਹਿੰਦੇ ਕਿੰਨੇ ਕੁ ਦਿਨ ਜ਼ਿੰਦਗੀ ਜਿਉਣੀ ਹੈ।
ਕਿੰਨੀ ਕੁ ਤੇਰੀ ਜ਼ਿੰਦਗੀ ਹੈ? ਇੱਕ ਆਦਮੀ ਹੈ ਦਮ ਦਾ, ਇੱਕ ਸਾਹ ਦਾ ਤੂੰ ਤੇ ਆਦਮੀ ਹੈ, ਤੇ ਵੱਡੀਆਂ ਵੱਡੀਆਂ ਉੱਚੀਆਂ ਉੱਚੀਆਂ ਛਾਲਾਂ ਮਾਰਦਾ, ਵੱਡੀਆਂ ਵੱਡੀਆਂ ਮਹਾਰਾਜ ਜੀ ਕਹਿੰਦੇ ਠੱਗੀਆਂ ਮਾਰਦਾ, ਬੇਈਮਾਨੀਆਂ ਕਰਦਾ। ਫਿਰ ਫਿਰ ਵੇਖਿਓ, ਸਫਾਈਆਂ ਦੇਣ ਵਾਸਤੇ ਨਾ ਕਿੰਨਾ ਕੁਝ ਕਰਦੇ ਨੇ। ਇੱਕ ਝੂਠ ਨੂੰ ਛਪਾਉਣ ਵਾਸਤੇ ਸੌ ਝੂਠ ਬੋਲਦੇ ਨੇ। ਆਏ ਹੋ ਗਿਆ ਜੀ, ਏਦਾਂ ਹੋ ਗਿਆ ਜੀ, ਆਹ ਹੋ ਗਿਆ ਜੀ, ਵਾਹ ਹੋ ਗਿਆ ਜੀ, ਬਹੁਤ ਕੁਝ ਪੇਸ਼ ਕਰਦੇ ਨੇ। ਫਿਰ ਸੱਚ ਪੇਸ਼ ਕਰਨ ਵਾਸਤੇ, ਸੱਚ ਬਣਨ ਵਾਸਤੇ। ਪਰ ਗੁਰਮੁਖ ਪਿਆਰੇ, ਝੂਠ ਝੂਠ ਹੀ ਹੁੰਦਾ, ਸੱਚ ਸੱਚ ਹੀ ਹੁੰਦਾ। ਜਦੋਂ ਝੂਠ ਦਾ ਪਾਜ ਖੁੱਲਦਾ ਨਾ, ਉਦੋਂ ਸਾਹਮਣੇ ਐ ਸੀਸਾ ਆ ਜਾਂਦਾ ਵੀ ਹਾਂ, ਇਹ ਝੂਠ ਸੀ। ਇਸ ਕਰਕੇ ਪਾਤਸ਼ਾਹ ਜੀ ਵਚਨ ਕਰਦੇ ਨੇ, ਕਹਿੰਦੇ ਅਗਿਆਨਤਾ ਦੇ ਹਨੇਰੇ ਵਿੱਚ ਜ਼ਿੰਦਗੀ ਨਾ ਜਿਉਇਆ ਕਰ, ਬੇਈਮਾਨੀਆਂ ਨਾ ਕਰਿਆ ਕਰ। ਇੱਥੇ ਥੋੜੇ ਦਿਨਾਂ ਦੀ ਤੇਰੀ ਜ਼ਿੰਦਗੀ ਹੈ, ਪਤਾ ਨਹੀਂ ਕਦੋਂ ਸੰਸਾਰ ਦੇ ਵਿੱਚੋਂ ਕੂਚ ਕਰ ਜਾਣਾ। ਮਰਜੀ ਰਹਾਉ ਦਾ ਵਿਸਰਾਮ ਦੇ ਕੇ ਵਚਨ ਕਰਦੇ ਨੇ, ਕਹਿੰਦੇ ਸਾਸ ਵਾਸ ਸਭ ਜੀਉ ਤੁਮਾਰਾ। ਆ ਸਾਹ ਤੇ ਤੈਨੂੰ ਰੱਬ ਦੇ ਦਿੱਤੇ ਹੋਏ ਨੇ, ਇਹ ਵੀ ਤੇਰੇ ਕੋਲ ਉਧਾਰੇ ਨੇ, ਇਹ ਵੀ ਤੇਰੇ ਨਹੀਂ ਹੈ। ਦੁਨੀਆ ਤੂੰ ਦੁਨੀਆ ਦੇ ਪਦਾਰਥਾਂ ਤੇ ਬੇਈਮਾਨ ਹੋ ਜਾਂਦਾ, ਤੇਰੇ ਤਾਂ ਸਾਹ ਵੀ ਨਹੀਂ। ਮਹਾਰਾਜ ਜੀ ਕਹਿੰਦੇ ਇਹ ਵੀ ਪਰਮਾਤਮਾ ਦੇ ਦਿੱਤੇ ਹੋਏ ਨੇ, ਆ ਸਰੀਰ ਵੀ ਤੇਰਾ ਨਹੀਂ ਹੈ, ਸਭ ਜੀਉ ਤੁਮਾਰਾ, ਤੂੰ ਮੈਂ ਖਰਾ ਪਿਆਰਾ।